ਦੋਸਤੋ, ਭਾਰਤ ਅਤੇ Pakistan ਦੇ ਦਰਮਿਆਨ ਲਗਾਤਾਰ ਜੰਗੀ ਮਾਹੌਲ ਜਿਹੜਾ ਉਹ ਉਸੇ ਤਰੀਕੇ ਨਾਲ ਬਣਿਆ ਹੋਇਆ ਹੈ। ਹਾਲਾਤ ਜਿਹੜੇ ਆ ਉਹ ਬੇਹੱਦ ਬੇਹੱਦ ਗੰਭੀਰ ਨੇ। ਕਈ ਵਾਰ ਤਾਂ ਇਦਾਂ ਹੁੰਦਾ ਨਾ ਕਿ ਆਪਾਂ ਵੈਸੇ ਹੀ ਆਮ ਤੌਰ ਤੇ ਸਾਡੇ ਮੀਡੀਆ ਦੇ ਵਿੱਚ ਵੀ, India ਦੇ ਵਿੱਚ ਵੀ ਜਾਂ ਇਵਨ Pakistan ਦੇ ਵਿੱਚ ਵੀ ਬਹੁਤ ਐਵੇਂ ਹਰੇਕ ਗੱਲ ਨੂੰ ਕਹਿ ਦਿੱਤਾ ਜਾਂਦਾ ਕਿ ਜੀ ਬੜੇ ਬੁਰੇ ਹਾਲਾਤ ਨੇ, ਬੜੇ ਗੰਭੀਰ ਹਾਲਾਤ ਨੇ। ਪਰ ਡੈਫੀਨਿਟਲੀ ਇਸ ਸਮੇਂ ਜਿਹੜਾ ਸਮਾਂ ਚੱਲ ਰਿਹਾ, ਇਸ ਸਮੇਂ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਅੱਖ ਝਮਕਦੇ ਸਾਰ ਹੀ ਕੁਝ ਇਦਾਂ ਦਾ ਹੋ ਸਕਦਾ ਜਿਹੜਾ ਕਿ ਵੀ ਤੁਸੀਂ ਕਿਆਸਿਆ ਨਾ ਹੋਵੇ। ਇਹ ਦੋਹਾਂ ਪਾਸਿਆਂ ਦੇ ਜਿਹੜੇ ਮੁਲਕ ਆ, ਦੋਨੇ ਪਾਸੇ ਜਿਹੜੇ ਮਿਲਟਰੀ ਇਹ ਹੈਗੇ ਨੇ, Pakistan ਦੀ ਵੀ ਤਗੜੀ ਮਿਲਟਰੀ ਆ, India ਦੀ ਤਾਂ ਓਬਵੀਅਸਲੀ ਬਹੁਤ ਵੱਡੀ ਮਿਲਟਰੀ ਆ ਤੇ Pakistan ਦੇ ਨਾਲੋਂ ਤਾਂ ਕਾਫੀ ਜ਼ਿਆਦਾ ਵੱਡੀ ਮਿਲਟਰੀ ਆ India ਦੀ, ਤੇ ਸਾਜੋ ਸਮਾਨ ਵੀ India ਦੇ ਕੋਲ ਜ਼ਿਆਦਾ ਆ। ਪਰ ਹਾਲਾਤ ਕਿਉਂਕਿ ਇਹ ਆਪਾਂ ਸਾਰੇ ਬੈਕਗ੍ਰਾਉਂਡ ਤੁਸੀਂ ਜਾਣਦੇ ਹੋ, ਲਗਾਤਾਰ ਤੁਹਾਡੇ ਨਾਲ ਇਹ ਰਿਪੋਰਟ ਮੈਂ ਕਰ ਰਿਹਾ ਕਿ ਪਿਛਲੇ Pahalgam ਹਮਲੇ ਤੋਂ ਬਾਅਦ ਜਿਹੜਾ India ਨੇ ਜਦੋਂ Attack ਕੀਤਾ Pakistan ਦੇ ਨੌ ਜਗ੍ਹਾਵਾਂ ਦੇ ਉੱਤੇ, ਭਾਰਤ ਨੇ ਕਿਹਾ ਕਿ ਅਸੀਂ ਨੌ ਜਗ੍ਹਾਵਾਂ ਦੇ ਉੱਤੇ Pakistan ਦੇ ਜਿਹੜੇ ਦਹਿਸ਼ਤਗਰਦਾਂ ਦੇ ਉੱਤੇ Attack ਕੀਤਾ। ਤੇ ਉਸ ਤੋਂ ਬਾਅਦ ਅੱਜ ਜਿਹੜੀ ਸਰਬ ਪਾਰਟੀ ਮੀਟਿੰਗ ਹੋਈ ਆ India ਦੇ ਵਿੱਚ, ਸਾਰੀਆਂ ਪਾਰਟੀਆਂ ਨੂੰ ਸੱਦਿਆ ਬੀਜੇਪੀ ਸਰਕਾਰ ਨੇ, ਉਹਦੇ ਵਿੱਚ ਸਰਕਾਰ ਨੇ ਇਹ ਵੀ ਦਾਅਵਾ ਕੀਤਾ ਕਿ ਸੌ ਦੇ ਕਰੀਬ ਜਿਹੜੇ ਦਹਿਸ਼ਤਗਰਦ ਆ ਅਸੀਂ ਉਹ ਮਾਰ ਗਿਰਾਏ ਆ। ਇਹਦੇ ਵਿੱਚ ਘੱਟੋ ਘੱਟ ਸੌ ਦਹਿਸ਼ਤਗਰਦ ਮਾਰਨ ਦੀ ਜਿਹੜੀ ਗੱਲ ਆ ਇਹ ਸਰਬ ਪਾਰਟੀ ਮੀਟਿੰਗ ਦੇ ਵਿੱਚ ਕਹੀ ਗਈ ਆ, ਜਿੱਥੇ ਰਾਜਨਾਥ Singh ਹੁਣੀ ਜਿਹੜੇ ਆਪਣੇ ਡਿਫੈਂਸ ਮਿਨਿਸਟਰ India ਦੇ, ਜਿੱਥੇ ਬਾਕੀ ਪਾਰਟੀਆਂ ਦੇ ਲੀਡਰਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਆ। ਤੇ ਇਸੇ ਤਰੀਕੇ ਨਾਲ Pakistan ਅੱਡ ਦਾਅਵੇ ਕਰ ਰਿਹਾ, India ਦੇ ਵੱਲੋਂ ਅੱਡ ਦਾਅਵੇ ਕੀਤੇ ਜਾ ਰਹੇ ਆ। ਪਰ ਇੱਕ ਗੱਲ ਪੱਕੀ ਆ ਕਿ ਜਿਹੜਾ ਜਿੱਦਾਂ ਬਾਲਾਕੋਟ ਸਟ੍ਰਾਈਕ ਦੇ ਦਰਮਿਆਨ ਕੀ ਹੋਇਆ ਸੀ ਕਿ ਇੰਡੀਅਨ ਜਹਾਜ਼ ਜਾਂਦੇ ਨੇ, ਉੱਥੇ ਜਾ ਕੇ ਹਮਲਾ ਕਰਦੇ ਨੇ, ਤੇ ਭਾਰਤ ਨੇ ਕਿਹਾ ਕਿ ਅਸੀਂ ਉਹਨਾਂ ਦਾ ਜਿਹੜਾ ਦਹਿਸ਼ਤਗਰਦਾਂ ਦਾ ਉੱਥੇ ਇੱਕ ਇਨਫਰਾਸਟ੍ਰਕਚਰ ਸੀਗਾ ਉਹਨੂੰ ਤਬਾਹ ਕਰ ਦਿੱਤਾ। ਓਬਵੀਅਸਲੀ Pakistan ਇਸ ਚੀਜ਼ ਨੂੰ ਡਿਨਾਈ ਕਰਦਾ ਕਿ India ਨੇ ਕੁਝ ਨਹੀਂ ਕੀਤਾ ਇੱਥੇ ਇਦਾਂ ਦਾ, ਤੇ ਇਹ ਤਾਂ ਜੀ ਵੈਸੇ ਆ ਕੇ ਇੱਥੇ ਉੱਦਾਂ ਹੀ ਚਲੇ ਗਏ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ Pakistan ਦੁਬਾਰਾ ਰਿਟੈਲੀਏਟ ਕਰਦਾ, ਭਾਰਤ ਦੇ ਉੱਤੇ ਹਮਲਾ ਕਰਦਾ, ਭਾਰਤ ਦੀਆਂ ਕੁਝ ਚੌਂਕੀਆਂ ਦੇ ਉੱਤੇ Pakistan Air ਫੋਰਸ ਦੇ ਜਹਾਜ਼ ਆ ਕੇ Attack ਕਰਨ ਦੀ ਕੋਸ਼ਿਸ਼ ਕਰਦੇ ਨੇ, India ਵਾਲੇ ਵਾਪਸ ਉਹਨਾਂ ਨੂੰ ਜਵਾਬੀ ਕਾਰਵਾਈ ਕਰਦੇ, ਉਦੋਂ ਹੀ ਜਿਹੜਾ India ਦਾ ਜਹਾਜ਼ ਇੱਕ ਡਿੱਗਦਾ, ਅਭਿਨੰਦਨ ਫੜਿਆ ਜਾਂਦਾ। ਸੋ ਉਸ ਤੋਂ ਪਰ ਹੁਣ ਕੀ ਹੋਇਆ ਕਿ ਕਈਆਂ ਨੂੰ ਇਦਾਂ ਲੱਗਦਾ ਸੀ ਵੀ ਸ਼ਾਇਦ ਇੱਕ ਵਾਰੀ ਕੋਈ ਮਾੜੀ ਮੋਟੀ ਠਾਹ ਠੂ ਹੋਊਗੀ ਤੇ ਸਥਿਤੀਆਂ ਸੰਭਲ ਜਾਣਗੀਆਂ, ਪਰ ਅੱਗੇ ਆਪਾਂ ਤੁਹਾਨੂੰ ਤੁਸੀਂ ਜਾਣਦੇ ਹੋ, ਆਪਾਂ ਲਗਾਤਾਰ ਇਹ ਗੱਲ ਮੈਂ ਕਰਦਾ ਰਿਹਾ ਕਿ ਜਿਹੜੀ ਇਹ War ਹੁੰਦੀ ਆ ਇਹਨੂੰ ਸ਼ੁਰੂ ਤਾਂ ਕੋਈ ਇੱਕ ਬੰਦਾ ਕਰ ਸਕਦਾ, ਸ਼ੁਰੂ ਤਾਂ ਕੋਈ ਇੱਕ ਚੀਜ਼ ਕਰ ਸਕਦੀ ਆ, ਖਤਮ ਕਦੇ ਵੀ ਇੱਕ ਬੰਦਾ ਨਹੀਂ ਕਰ ਸਕਦਾ। ਹੁਣ ਇਦਾਂ ਦੇ ਹਾਲਾਤ ਬਣ ਚੁੱਕੇ ਨੇ, ਚੰਗੀ ਗੱਲ ਹੋਵੇ ਕਿ ਇਹ ਸਥਿਤੀਆਂ ਇੱਥੇ ਹੀ ਕੰਟਰੋਲ ਕਰ ਲਈਆਂ ਜਾਣ। ਅੰਤਰਰਾਸ਼ਟਰੀ ਤਾਕਤਾਂ ਦੇ ਵੱਲੋਂ ਪੂਰਾ ਜਿਹੜਾ ਪ੍ਰੈਸ਼ਰ ਤਾਂ ਪਾਇਆ ਜਾ ਰਿਹਾ, ਕਿਉਂਕਿ ਭਾਰਤ ਤੇ Pakistan ਦੋਵੇਂ ਨਿਊਕਲੀਅਰ ਕੰਟਰੀਜ਼ ਨੇ, ਤੇ ਖੁਦਾ ਨਾ ਖਾਸਤਾ ਕਹਾਣੀ ਕੋਈ ਬਹੁਤ ਹੀ ਜ਼ਿਆਦਾ ਖਰਾਬੀ ਵੱਲੋਂ ਵੱਧਦੀ ਆ ਤਾਂ ਫਿਰ ਤਾਂ ਬਿਲਕੁਲ ਹੀ ਤਬਾਹੀ ਵਾਲਾ ਮੰਜ਼ਰ ਹੈ, ਤੇ ਇਕੱਲੇ ਭਾਰਤ Pakistan ਦੇ ਲਈ ਪੂਰੀ ਦੁਨੀਆ ਦੇ ਲਈ ਤਬਾਹੀ ਵਾਲਾ ਮੰਜ਼ਰ ਹੋ ਜਾਣਾ। ਪਰ ਹੁਣ ਹੋ ਇਹ ਰਿਹਾ ਕਿ ਲਗਾਤਾਰ ਪਹਿਲਾਂ India ਨੇ ਉਸ ਰਾਤ ਜਿਹੜਾ ਹਮਲਾ ਕੀਤਾ ਨੌ ਜਗ੍ਹਾਵਾਂ ਦੇ ਉੱਤੇ, ਉਸ ਤੋਂ ਬਾਅਦ ਉਦਣ ਹੀ Pakistan ਨੇ ਇਹ ਕਿਹਾ ਕਿ ਅਸੀਂ India ਦੇ ਜੀ ਪੰਜ ਜਹਾਜ਼ ਸਿੱਟਤੇ ਆ। India ਓਬਵੀਅਸਲੀ ਇਹਨੂੰ ਇਸ ਕਲੇਮ ਨੂੰ ਨਹੀਂ ਮੰਨਦਾ। ਤੇ ਬਾਅਦ ਵਿੱਚ Pakistan ਦੇ ਵੱਲੋਂ ਲਗਾਤਾਰ Border ਦੇ ਉੱਤੇ Firing ਕੀਤੀ ਜਾਂਦੀ ਰਹੀ ਆ, ਪਰ ਜਿਹੜੀ ਲੰਘੀ ਰਾਤ ਸੀ ਉਹਦੇ ਦਰਮਿਆਨ ਇੱਕ ਤਾਂ ਅੰਮ੍ਰਿਤਸਰ ਦੇ ਵਿੱਚ ਧਮਾਕੇ ਸੁਣਾਈ ਦਿੱਤੇ ਆ। ਹੁਣ ਜਿਹੜੀ ਹੁਣੇ ਇੱਕ ਰਿਪੋਰਟ ਆਈ ਆ, ਇਹਦੇ ਵਿੱਚ ਕੁਝ ਕੁ ਪੁਸ਼ਟੀਆਂ ਹੋਈਆਂ ਨੇ ਕਿ ਬਿਲਕੁਲ Pakistan ਨੇ ਭਾਰਤ ਦੇ ਕਈ ਜਗ੍ਹਾਵਾਂ ਦੇ ਉੱਤੇ ਜਿਹੜਾ Attack ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣੇ India ਟੂਡੇ ਜਾਂ ਇੰਡੀਅਨ ਐਕਸਪ੍ਰੈਸ ਦੀ ਵੀ ਰਿਪੋਰਟ ਜਿਹੜੀ ਮੈਂ ਦੇਖ ਰਿਹਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਬਈ ਭਾਰਤ ਸਰਕਾਰ ਨੇ ਅਫੀਸ਼ੀਅਲ ਬਿਆਨ ਜਾਰੀ ਕੀਤਾ ਕਿ ਸੱਤ ਤੇ ਅੱਠ ਮਈ ਦੀ ਦਰਮਿਆਨੀ ਰਾਤ ਨੂੰ Pakistan ਨੇ ਡਰੋਨ ਤੇ ਮਿਸਾਈਲਾਂ ਦਾ ਉਪਯੋਗ ਕਰਕੇ ਅਵੰਤੀਪੁਰਾ, ਸ਼੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ ਸਹਿਤ ਕੁੱਲ ਪੰਦਰਾਂ ਸ਼ਹਿਰਾਂ ਦੇ ਵਿੱਚ India ਦੇ ਕਈ ਜਿਹੜੇ Army ਦੇ ਟਿਕਾਣੇ ਆ ਉਹਨਾਂ ਨੂੰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਇਹ। ਤੇ ਭਾਰਤ ਨੇ Pakistan ਤੇ ਜਵਾਬੀ ਕਾਰਵਾਈ ਕਰਦੇ ਹੋਇਆ ਜਿਹੜਾ Air ਡਿਫੈਂਸ ਸਿਸਟਮ ਆ ਉਹ Pakistan ਦੇ ਵਿੱਚ ਲਾਹੌਰ ਦਾ ਜਿਹੜਾ Air ਡਿਫੈਂਸ ਸਿਸਟਮ ਆ ਉਹਨੂੰ ਤਬਾਹ ਕਰ ਦਿੱਤਾ। ਹੁਣ ਇਸ ਕਿਉਂਕਿ ਇਹ ਪੁਸ਼ਟੀ ਤਾਂ ਹੁੰਦੀ ਹੈ, ਇੱਕ ਤਾਂ ਕਿਉਂਕਿ India ਦੇ ਵਿੱਚ ਕੱਲ੍ਹ ਮੌਕ ਡਰਿਲ ਹੋ ਰਹੀ ਸੀਗੀ, ਵੈਸੇ ਹੀ ਬਲੈਕ ਆਊਟ ਦੀਆਂ ਚੱਲ ਰਹੀਆਂ ਸੀਗੀਆਂ, ਫਿਰ ਲਗਾਤਾਰ ਸੋਸ਼ਲ ਮੀਡੀਆ ਤੇ ਰੌਲਾ ਰੱਪਾ ਚੱਲਦਾ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਧਮਾਕੇ ਸੁਣਾਈ ਦਿੱਤੇ ਗਏ ਆ। ਹੁਣ ਦੇ ਹੁਣ ਜਦੋਂ ਖੁਦ ਇੰਡੀਅਨ ਜਿਹੜਾ ਅਫੀਸ਼ੀਅਲ ਬਿਆਨ ਦੇ ਵਿੱਚ ਗੱਲ ਮਿਲਦੀ ਆ ਸਾਨੂੰ ਕਿ ਅੰਮ੍ਰਿਤਸਰ ਵੀ ਉਹਨਾਂ ਸ਼ਹਿਰਾਂ ਦੇ ਵਿੱਚ ਸੀਗਾ ਜਿੱਥੇ ਕਿ Pakistan ਦੀ ਮਿਲਟਰੀ ਨੇ ਜਿਹੜਾ ਕੋਸ਼ਿਸ਼ ਕੀਤੀ ਆ Attack ਕਰਨ ਦੀ। India ਟੂਡੇ ਦੀ ਰਿਪੋਰਟ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। India ਦੇ ਵੱਲੋਂ ਅਫੀਸ਼ੀਅਲ ਬਿਆਨ ਜਾਰੀ ਕਰਕੇ ਇਹ ਗੱਲ ਦੱਸੀ ਗਈ ਆ ਕਿ ਵੀ ਅੰਮ੍ਰਿਤਸਰ ਵੀ ਉਹਦੇ ਵਿੱਚ ਸੀਗਾ, that means ਕਿ ਉਹ ਜਿਹੜੇ ਲੋਕਾਂ ਨੂੰ ਧਮਾਕਾ ਸੁਣਾਈ ਦਿੱਤਾ ਉਹ ਸਹੀ ਸੀ। ਤੇ ਹੁਣ ਵੀ ਉੱਥੇ ਮਲਬਾ ਵੀ ਜਿਹੜਾ ਉਹਨਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾ ਕੇ ਮੀਡੀਆ ਵਾਲੇ ਦਿਖਾ ਰਹੇ ਨੇ ਤੇ ਉਹ ਜਿਹੜੇ ਲੋਕ ਆ ਖਿੱਤੇ ਦੇ ਉਹ ਵੀ ਦੱਸ ਰਹੇ ਨੇ। ਤੇ ਉਧਰੋਂ ਦੂਜੇ ਪਾਸੇ Pakistan ਦੇ ਕਈ ਸ਼ਹਿਰਾਂ ਜਿਨ੍ਹਾਂ ਦੇ ਵਿੱਚ ਲਾਹੌਰ ਵੀ ਆ, ਗੁਜਰਾਂਵਾਲਾ ਵੀ ਆ, ਹੋਰ ਕਈ ਸ਼ਹਿਰ ਆ ਜਿਨ੍ਹਾਂ ਦੇ ਵਿੱਚ ਵੀ ਇੰਡੀਅਨ ਡਰੋਨ ਐਂਟਰ ਹੋਏ ਆ ਤੇ Pakistan ਦੇ ਅੰਦਰ ਤੱਕ ਇੰਡੀਅਨ ਡਰੋਨ ਜਿਹੜੇ ਗਏ ਆ। ਉਹ ਉਹ ਫਿਰ ਇਹ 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 ਇੱਥੋਂ ਹੀ India ਦੇ ਇਸ ਬਿਆਨ ਤੋਂ ਇਸ ਗੱਲ ਦੀ ਪੁਸ਼ਟੀ ਹੁੰਦੀ ਆ ਕਿ ਜਿਹੜਾ ਵੀ ਭਾਰਤ ਨੇ ਜਵਾਬੀ ਕਾਰਵਾਈ ਕੀਤੀ ਆ ਲੰਘੀ ਰਾਤ ਵੀ। ਇੱਕ ਤਾਂ ਜਿਹੜਾ ਤੁਸੀਂ ਕਹਿ ਲਓ ਕਿ ਇਸ ਤੋਂ ਪਿਛਲੀ ਰਾਤ ਸੀ ਜਦੋਂ India ਨੇ ਨੌ ਦਹਿਸ਼ਤਗਰਦ, ਜਿਹੜਾ ਭਾਰਤ ਦਾ ਕਹਿਣਾ ਕਿ ਅਸੀਂ ਨੌ Pakistan ਦੇ ਜਿਹੜੇ Terrorist ਇਨਫਰਾਸਟ੍ਰਕਚਰ ਸੀਗਾ ਉਹਨੂੰ ਨਿਸ਼ਾਨਾ ਬਣਾਇਆ। ਓਬਵੀਅਸਲੀ Pakistan ਦਾ ਇਹ ਕਹਿਣਾ ਕਿ ਇਹ ਕੋਈ ਦਹਿਸ਼ਤਗਰਦੀ ਨਹੀਂ ਸੀ, ਇਹ ਤਾਂ ਜੀ ਦਹਿਸ਼ਤਗਰਦ ਨਹੀਂ ਸੀਗੇ, ਇਹ ਤਾਂ ਸਿਵਿਲੀਅਨ ਸੀਗੇ ਜਿਨ੍ਹਾਂ ਨੂੰ ਭਾਰਤ ਨੇ ਉੱਥੇ ਆ ਕੇ ਮਾਰ ਦਿੱਤਾ। ਸੋ ਜੇਕਰ ਮੈਂ ਹੁਣ ਤੁਹਾਡੇ ਨਾਲ ਇੰਟਰਨੈਸ਼ਨਲ ਮੀਡੀਆ ਜਿਹੜਾ ਕੀ ਰਿਪੋਰਟ ਕਰ ਰਿਹਾ ਉਹਦੇ ਵੱਲੋਂ ਲਗਾਤਾਰ ਇਹ ਜਿਹੜੀ ਗੱਲ ਕਹੀ, ਇੱਕ ਤਾਂ ਪੂਰੀ ਦੁਨੀਆ ਜਿਹੜਾ ਰਿਸਟ੍ਰੇਨ ਦੇ ਲਈ ਕਹਿ ਰਹੀ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ। ਹੁਣੇ ਹੀ ਸਕਾਈ ਨਿਊਜ਼ ਦੀ ਇੱਕ ਰਿਪੋਰਟ ਦੇ ਮੁਤਾਬਕ ਇਹ ਵੈਸੇ ਜਿਹੜੇ ਅਤਾਉਲਾ ਤਾਰੜ ਆ ਨਾ Pakistan ਦੇ ਇਨਫੋਰਮੇਸ਼ਨ ਮਿਨਿਸਟਰ, ਇਹਨਾਂ ਦੀ ਵੈਸੇ ਉੱਥੇ ਮੁਲਕ ਦੇ ਵਿੱਚ ਵੀ ਇਹਨਾਂ ਨੂੰ ਘੱਟ ਹੀ ਇਹਨਾਂ ਨੂੰ ਕੋਈ ਪੁੱਛਦਾ ਤੇ ਇਹ ਅੰਨ੍ਹੇਵਾਹੀ ਬਿਆਨ ਦਿੰਦੇ ਆ। Pakistan ਦੀ ਸਰਕਾਰ ਦਾ ਤਾਂ ਉੱਥੇ ਦੀ ਮਿਲਟਰੀ ਦਾ ਤਾਂ ਇੰਨਾ ਕੁ ਹਿਸਾਬ ਕਿਤਾਬ ਜਿਹੜਾ ਹਿੱਲਿਆ ਪਿਆ ਕਿ ਕੁਝ ਸਮਝ ਨਹੀਂ ਆ ਰਿਹਾ ਕਿ ਉਹ ਜਿਹੜੀ Pakistan ਦੀ ਗਵਰਨਮੈਂਟ ਆ ਉਹ ਕੋਈ ਹੋਰ ਬਿਆਨ ਦੇ ਰਹੀ ਆ ਤੇ Pakistan ਦੀ ਮਿਲਟਰੀ ਸਟੈਬਲਿਸ਼ਮੈਂਟ ਆ ਉਹ ਕੋਈ ਹੋਰ ਬਿਆਨ ਦੇ ਰਹੀ ਆ। Pakistan ਦੀ ਗਵਰਨਮੈਂਟ, ਇਹਨਾਂ ਦੇ ਜਿਹੜੇ ਇਨਫੋਰਮੇਸ਼ਨ ਮਿਨਿਸਟਰ ਆ ਤਾਰੜ ਸਾਹਿਬ ਤੇ ਇਹਨਾਂ ਦੇ ਜਿਹੜੇ ਈਵਨ Pakistan ਦੇ ਪ੍ਰਾਈਮ ਮਿਨਿਸਟਰ ਇਹ ਗੱਲ ਕਹਿੰਦੇ ਨੇ ਕਿ ਜੀ ਅਸੀਂ ਜਿਹੜਾ ਕੰਮ ਕਰਨਾ ਸੀ ਕਰ ਦਿੱਤਾ, ਕਿ ਭਾਰਤ ਵਾਲਿਆਂ ਨੇ ਸਾਡੇ ਤੇ Attack ਕੀਤਾ, ਅਸੀਂ ਉਹਨਾਂ ਦੇ ਪੰਜ ਜਹਾਜ਼ ਸਿੱਟ ਤੇ ਤੇ ਬਸ ਹੁਣ ਅੱਲਾ ਅੱਲਾ ਖੈਰ ਸੱਲਾ, ਹੁਣ ਅਸੀਂ ਹੋਰ ਕੁਝ ਨਹੀਂ ਕਰਨਾ, ਠੀਕ ਹੈ, ਕਹਾਣੀ ਖਤਮ ਆ।
ਇਹਨਾਂ ਦੇ ਜਿਹੜੇ ਉਹ ਰਾਣਾ ਸਨਾਉੱਲਾ Khan ਸਾਹਿਬ ਹੈ, ਉਹ ਵੀ ਕਹਿੰਦੇ ਵੀ ਹੁਣ ਅਸੀਂ ਹੋਰ ਕੁਝ ਨਹੀਂ ਕਰਨਾ, ਭਾਰਤ ਤੇ ਜੇਕਰ ਗਾਂਹ ਅੱਗੇ ਨਾ ਵਧੇ ਤਾਂ ਅਸੀਂ ਹੁਣ ਹੋਰ ਕੁਝ ਨਹੀਂ ਕਰਨਾ। ਜਦ ਕਿ ਜਿਹੜੀ Pakistan ਦੇ I S P R ਆ, ਮਿਲਟਰੀ ਐਸਟੈਬਲਿਸ਼ਮੈਂਟ ਆ, ਉਹ ਕਹਿੰਦੀ ਆ ਕਿ ਪਾਕਿਸਤਾਨੀਆਂ ਦੇ ਡੁੱਲੇ ਖੂਨ ਦੇ ਕਤਰੇ ਕਤਰੇ ਦਾ ਅਸੀਂ ਜਵਾਬ ਦੇਵਾਂਗੇ, ਉਹਦਾ ਬਦਲਾ ਅਸੀਂ ਲਵਾਂਗੇ। ਸੋ ਉਹਨਾਂ ਜਿਹੜਾ ਮਿਲਟਰੀ ਐਸਟੈਬਲਿਸ਼ਮੈਂਟ ਆ, ਉਹਦੇ ਵੱਲੋਂ ਇਹ ਸਮਝ ਜਿਹੜਾ ਦਿੱਤੀ ਜਾ ਰਹੀ ਆ ਲੋਕਾਂ ਨੂੰ ਕਿ ਅਸੀਂ ਹਜੇ ਅਟੈਕ ਕਰਨਾ India ਦੇ ਉੱਤੇ। ਅੱਛਾ, ਇਹ ਵੀ ਗੱਲ ਹੈ ਜੀ ਕਿ ਇਹ Pakistan ਦੇ ਕਈ ਲੋਕਾਂ ਨੇ ਇਹ ਗੱਲ ਕਨਫਰਮ ਕੀਤੀ ਹੈ ਤੇ ਲਗਾਤਾਰ ਜਦੋਂ ਇਹ ਅਟੈਕ ਸ਼ੁਰੂ ਹੋਇਆ ਉਦੋਂ ਤੇ ਉਸ ਤੋਂ ਪਹਿਲਾਂ ਵੀ ਜਦੋਂ ਇਹ ਹਫ਼ਤੇ ਦੋ ਹਫ਼ਤਿਆਂ ਤੋਂ ਸਥਿਤੀ ਜਾਰੀ ਸੀ, Pakistan ਦੇ ਅੰਦਰ ਜਿਹੜੇ ਮਿਲਟਰੀ ਦੇ ਨਾਲ ਜਿਹੜੇ ਕਲੋਜ਼ ਲੋਕ ਆ, ਉਹ ਲਗਾਤਾਰ ਮੀਡੀਆ ਤੇ ਆ ਕੇ ਛਾਤੀ ਚੌੜੀ ਕਰਕੇ ਕਹਿੰਦੇ ਰਹੇ ਨੇ ਕਿ ਜੇ India ਨੇ ਸਾਡੇ ਵੱਲ ਦੇਖਿਆ ਤੇ ਅਸੀਂ ਉਹਨਾਂ ਦੇ ਅੱਠ ਨੌ ਇਦਾਂ ਦੇ ਟਾਰਗੇਟ ਲੌਕ ਕੀਤੇ ਹੋਏ ਆ ਕਿ ਅਸੀਂ ਸੋਚਣਾ ਨਹੀਂ, ਠਾਹ ਠਾਹ ਮਿਸਾਈਲਾਂ ਦਾਗ ਦੇਣੀਆਂ। ਉਹਦੇ ਵਿੱਚ India ਦੇ ਪਾਣੀ ਦੇ ਸਟਰਕਚਰ ਵੀ, ਡੈਮ ਵਗੈਰਾ ਵੀ ਹੈਗੇ ਆ ਤੇ ਹੋਰ India ਦੇ ਬੜੇ ਕ੍ਰਿਟੀਕਲ ਇਨਫਰਾਸਟ੍ਰਕਚਰ ਆ ਜਿਹੜੇ ਅਸੀਂ ਲੌਕ ਕੀਤੇ ਹੋਏ ਆ ਤੇ ਅਸੀਂ ਇੱਕ ਮਿੰਟ ਨਹੀਂ ਸੋਚਣਾ ਜਦੋਂ ਇਦਾਂ ਦਾ ਕੁਝ ਵੀ ਹੁੰਦਾ। ਤੇ ਉਹ ਓਬਵੀਅਸਲੀ ਉਹ ਅਜੇ ਸੋਚ ਹੀ ਰਹੇ ਨੇ, ਉੱਦਾਂ ਦਾ ਤਾਂ ਉੱਧਰੋਂ ਕੁਝ ਨਹੀਂ ਕੀਤਾ ਗਿਆ। ਤੇ Pakistan ਦੀ ਮਿਲਟਰੀ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਆ, ਖਾਸ ਕਰਕੇ ਜਿਹੜੇ Imran Khan ਸਾਹਿਬ ਦੇ ਸਪੋਰਟਰਸ ਨੇ, ਜਿਹੜੇ ਕਿ ਨੱਬੇ ਪ੍ਰਤੀਸ਼ਤ ਤੋਂ ਜ਼ਿਆਦਾ Pakistan ਦੇ ਵਿੱਚ ਮੰਨੇ ਜਾਂਦੇ ਆ, ਉਹਨਾਂ ਦਾ ਇਹ ਕਹਿਣਾ ਕਿ Pakistan ਦੀ ਜਿਹੜੀ ਮਿਲਟਰੀ ਆ ਉਹ ਗੋਲੀਆਂ ਇਕੱਲੇ ਪੀਟੀਆਈ ਵਾਲੇ ਵਰਕਰਾਂ ਤੇ ਹੀ ਚਲਾ ਸਕਦੀ ਆ ਤੇ ਡੰਡੇ ਸਾਡੇ ਹੀ ਮਾਰ ਸਕਦੇ ਆ, ਤੁਸੀਂ ਜਦੋਂ ਮੋਹਰਿਓ ਬੰਦੂਕ ਦੀ ਦੀ ਆ, ਹੁਣ ਤੁਸੀਂ ਕਿਉਂ ਨਹੀਂ ਉਹਦਾ ਜਵਾਬੀ ਕਾਰਵਾਈ ਕਰ ਰਹੇ? ਸੋ ਇਸ ਕਰਕੇ Pakistan ਦੀ ਜਿਹੜੀ ਮਿਲਟਰੀ ਆ ਉਹ ਵੀ ਕਾਫੀ ਜ਼ਿਆਦਾ ਦਬਾਅ ਦੇ ਵਿੱਚ ਆ ਤੇ ਤੁਹਾਨੂੰ ਪਤਾ ਉਹਨਾਂ ਨੇ ਆਪਣਾ ਦਬਾਅ ਦਬਦਬਾ ਮੁਲਕ ਦੇ ਉੱਤੇ ਇਸੇ ਕਰਕੇ ਬਰਕਰਾਰ ਰੱਖਿਆ ਹੋਇਆ ਕਿ ਅਸੀਂ ਤੁਹਾਨੂੰ India ਤੋਂ ਬਚਾਉਂਦੇ ਆ ਤੇ ਇਸ ਕਰਕੇ ਸਾਰੀ ਤੁਹਾਨੂੰ ਸਾਡੀ ਮੰਨਣੀ ਪੈਣੀ ਆ। ਤੇ ਜੇਕਰ ਹੁਣ ਲੋਕੀ ਕਹਿਣਗੇ ਵੀ ਲਾਹੌਰ ਤੱਕ, ਗੁਜਰਾਂਵਾਲਾ ਤੱਕ India ਦੇ ਡਰੋਨ ਆਉਣ ਲੱਗ ਪਏ ਤੇ ਤੁਸੀਂ ਕੁਝ ਨਹੀਂ ਕਰ ਸਕੇ, India ਬੈਠਾ ਮਿਜ਼ਾਈਲਾਂ ਦੇ ਨਾਲ ਤੁਹਾਡੇ ਉੱਤੇ ਅਟੈਕ ਕਰ ਰਿਹਾ, ਕਾਫੀ ਜ਼ਿਆਦਾ ਦਬਾਅ ਦੇ ਵਿੱਚ ਨੇ। ਇੱਧਰੋਂ ਇੰਡੀਅਨ ਜਿਹੜੇ ਐਕਸਟਰਨਲ ਅਫੇਅਰਸ ਮਿਨਿਸਟਰ ਨੇ ਜੈ ਸ਼ੰਕਰ ਸਾਹਿਬ, ਉਹਨਾਂ ਦੀ ਇਰਾਨੀਅਨ ਜਿਹੜੇ ਉਹਨਾਂ ਦੇ ਹਮਰੁਤਬਾ ਨੇ, ਇਰਾਨੀਅਨ ਫੋਰਨ ਮਿਨਿਸਟਰ, ਉਹਨਾਂ ਦੇ ਨਾਲ ਮੁਲਾਕਾਤ ਹੋਈ ਆ, ਕਿਉਂਕਿ ਜਿਹੜੇ ਈਰਾਨ ਦੇ ਫੋਰਨ ਮਿਨਿਸਟਰ ਨੇ ਇਹ ਦੋਨਾਂ ਮੁਲਕਾਂ ਦੇ ਦਰਮਿਆਨ ਜਿਹੜੇ ਤਾਲੁਕਾਤ ਬਿਹਤਰ ਕਰਵਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ। ਪਹਿਲਾਂ Pakistan ਵੀ ਜਾ ਕੇ ਆਏ ਸੀ ਇਹ। ਸੋ ਜੈ ਸ਼ੰਕਰ ਸਾਹਿਬ ਨੇ ਉਹਨਾਂ ਨੂੰ ਸਿੱਧਾ ਸਿੱਧਾ ਇਹ ਗੱਲ ਕਹੀ ਹੈ ਕਿ ਜੇਕਰ ਅਸੀਂ ਸਾਡੇ ਉੱਤੇ ਦਹਿਸ਼ਤਗਰਦ ਹਮਲਾ ਹੋਇਆ Pahalgam ਦੇ ਵਿੱਚ, ਉਹਦਾ ਜਵਾਬ ਜੈ ਸ਼ੰਕਰ ਸਾਹਿਬ ਨੇ ਕਿਹਾ ਕਿ India ਨੇ Pakistan ਦੇ ਅੰਦਰ ਹਮਲਾ ਕਰਕੇ ਦਿੱਤਾ, ਜੇਕਰ ਹੁਣ Pakistan ਇਹਦਾ ਜਵਾਬੀ ਕਾਰਵਾਈ ਕੋਈ ਕਰਦਾ ਸਾਡੇ ਉੱਤੇ ਤਾਂ ਇਹਦਾ ਅਸੀਂ ਬਹੁਤ ਜ਼ਿਆਦਾ ਸਖਤ ਜਿਹੜਾ ਮਿਲਟਰੀ ਰਿਸਪੌਂਸ ਆ ਉਹ ਅਸੀਂ Pakistan ਨੂੰ ਦੇਵਾਂਗੇ। ਸੋ ਇਹਦੇ ਵਿੱਚ ਜਿਹੜੇ ਤਾਰੜ ਸਾਹਿਬ ਦਾ ਬਿਆਨ ਸਕਾਈ ਨਿਊਜ਼ ਤੇ ਕੋਟ ਕੀਤਾ, ਓਬਵੀਅਸਲੀ ਇਹਨਾਂ ਨੇ ਕੋਈ ਉੱਥੇ ਆਪਣਾ ਸਬੂਤ ਵਗੈਰਾ ਤਾਂ ਕੋਈ ਨਹੀਂ ਦਿੱਤੇ। ਉਹਨਾਂ ਦਾ ਕਹਿਣਾ ਕਿ ਚਾਲੀ ਪੰਜਾਹ ਇੰਡੀਅਨ ਸੋਲਜਰ ਅਸੀਂ ਮਾਰ ਦਿੱਤੇ ਆ, ਪਰ ਇਹ ਚਲੋ ਇੱਦਾਂ ਦੀਆਂ ਗੱਲਾਂ ਐਵੇਂ ਹੀ ਕਹੀ ਜਾਂਦੇ। ਅੱਗੇ ਇਹਨਾਂ ਦੇ ਕਈ ਲੋਕਾਂ ਨੇ ਇੱਥੇ ਤੱਕ ਵੀ Pakistan ਦੇ ਵਿੱਚ ਉੱਥੇ ਚਲਾ ਦਿੱਤਾ ਕਿ ਵੀ ਭਾਈ ਅਸੀਂ India ਦੇ ਕਈ ਇਲਾਕੇ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਨੇ, ਉਹਨਾਂ ਦੇ ਪੰਜਾਹ ਸੌ ਤੋਂ ਜ਼ਿਆਦਾ ਉਹਨਾਂ ਦੇ ਜਿਹੜੇ ਇਹਨਾਂ ਦੇ ਇੱਕ ਮਿਨਿਸਟਰ ਨੇ ਵੀ ਕਹਿ ਦਿੱਤਾ ਕਿ ਅਸੀਂ ਉਹਨਾਂ ਦੇ ਜਿਹੜੇ ਫੌਜੀ ਆ ਉਹ ਕਬਜ਼ੇ ਦੇ ਵਿੱਚ ਲੈ ਲਏ ਨੇ, ਉਹਨਾਂ ਨੂੰ ਪੀਓ ਪ੍ਰਿਜ਼ਨਰਸ ਆਫ War ਬਣਾ ਲਿਆ, ਪੀਓ ਡਬਲਿਊ ਬਣਾ ਲਿਆ। ਸੋ ਇਸ ਕਰਕੇ ਇਹਨਾਂ ਦੇ ਬਿਆਨਾਂ ਨੂੰ ਕੋਈ ਜ਼ਿਆਦਾ ਦੁਨੀਆ ਉਸ ਤਰੀਕੇ ਨਾਲ ਦੇਖ ਨਹੀਂ ਰਹੀ। ਦੁਨੀਆ ਵੀ ਇਹੀ ਦੇਖਦੀ ਆ ਕਿ Pakistan ਦੀ ਮਿਲਟਰੀ ਐਸਟੈਬਲਿਸ਼ਮੈਂਟ I S P R ਕੀ ਕਹਿੰਦਾ, ਗਵਰਨਮੈਂਟ ਨੂੰ ਦੁਨੀਆ ਵੀ ਕੋਈ ਜ਼ਿਆਦਾ ਉੱਤੇ ਸੀਰੀਅਸ ਨਹੀਂ ਲੈ ਰਹੀ। ਤੇ ਦੂਸਰੇ ਪਾਸੇ ਜੇਕਰ ਆਪਾਂ ਗੱਲ ਕਰੀਏ, ਇਹ ਜਿਹੜੀ ਦੂਜੀ ਰਾਤ ਲੰਘੀ ਆ ਉਹਦੇ ਵਿੱਚ ਵੀ ਲਗਾਤਾਰ ਡਰੋਨ ਹਮਲੇ ਹੁੰਦੇ ਰਹੇ ਨੇ। ਹੁਣ ਇਸ ਸਮੇਂ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਸਥਿਤੀਆਂ ਬੇਹੱਦ ਖਤਰਨਾਕ ਨੇ ਤੇ ਦੁਆ ਕਰਦੇ ਹਾਂ ਕਿ ਕੋਈ ਵੀ ਜਿਹੜੀ ਆ ਸਥਿਤੀ ਇਦੂੰ ਜ਼ਿਆਦਾ ਜਿਹੜੇ ਆ ਹਾਲਾਤ ਖਰਾਬੀ ਵੱਲ ਨੂੰ ਨਾ ਵਧਣ। Kashmir ਦੇ ਵਿੱਚ ਲਗਾਤਾਰ Firing ਦੇ ਚੱਲਦਿਆਂ ਬਹੁਤ ਸਾਰੇ ਸਿਵਿਲੀਅਨਸ ਮਾਰੇ ਗਏ ਨੇ।
ਤੇ ਉੱਥੇ ਜਿਹੜਾ ਜੇਕਰ ਆਪਾਂ ਗੱਲ ਕਰੀਏ Panjab ਦੇ ਕਈ ਇਲਾਕੇ ਕਹਿ ਲਓ ਕਿ ਹੁਣ ਇਹ ਸਭ ਦੀ ਜ਼ਦ ਦੇ ਵਿੱਚ ਨੇ। ਤੇ ਜਿਹੜਾ ਕਿਉਂਕਿ ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ Pakistan ਦੀ ਜਿਹੜੀ ਮਿਲਟਰੀ ਆ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਆ, ਸੋ ਜੇਕਰ ਉਹਨਾਂ ਦੇ ਵੱਲੋਂ ਕੋਈ ਵੀ ਕਾਰਵਾਈ ਕੀਤੀ ਜਾਂਦੀ ਆ ਤੇ ਡੈਫੀਨਿਟਲੀ Panjab ਆ ਜਾਂ ਆਪਾਂ ਇਹ ਜਿਹੜੇ Border ਦੇ ਉੱਤੇ ਸੂਬੇ ਆ ਇਹਨਾਂ ਦੇ ਉੱਤੇ ਸਿੱਧਾ ਇਹਦਾ ਅਸਰ ਪੈਣਾ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਅਪਡੇਟਸ ਲੈ ਕੇ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।